ਮੈਂ ਨਿਖਿਲ ਮਹਿਤਾ, ਬਾਗਬਾਨੀ ਵਿਕਾਸ ਅਫਸਰ, ਲੁਧਿਆਣਾ। ਬਾਗਬਾਨੀ ਦੇ ਨਾਲ ਜੁੜ ਕੇ ਕਿਸਾਨ ਆਪਣੇ ਸੈਲਫ marketing, ਬ੍ਰਾਂਡਿੰਗ ਕਰਕੇ ਹੀ ਮੁਨਾਫਾ ਕਮਾ ਸਕਦੇ ਆ। ਪਹਿਲਾਂ ਮੰਡੀਕਰਨ ਤੋਂ ਲੈ ਕੇ, ਪਹਿਲਾਂ ਡਿਮਾਂਡ ਦੇਖ ਕੇ, ਵੈਰਾਈਟੀ ਸਿਲੈਕਟ ਕਰਕੇ, ਫਿਰ ਇਹਦੇ ਵਿੱਚ ਹੀ ਅੱਗੇ ਸੈਲਫ marketing ਜਾਂ ਕਿਸਾਨ ਹੱਟ ਦੇ ਵਿੱਚ ਆਪਣੇ ਖੇਤਾਂ ਤੋਂ ਸਿੱਧਾ ਗਾਹਕਾਂ ਤੱਕ ਜਿਹੜੇ ਹੈ ਚੀਜ਼ਾਂ, ਸਬਜ਼ੀਆਂ, ਬਾਗਬਾਨੀ ਫਸਲਾਂ ਵੇਚ ਕੇ ਵੱਧ ਪੈਸਾ ਕਮਾਇਆ ਜਾ ਸਕਦਾ ਹੈ। ਕਣਕ ਝੋਨੇ ਦੇ ਫਸਲੀ ਚੱਕਰ ਚੋਂ ਬਾਹਰ ਨਿਕਲਿਆ ਜਾ ਸਕਦਾ ਹੈ। ਜਿਵੇਂ ਕਿ ਕਰਤਾਰਪੁਰ ਵਿੱਚ ਸੈਂਟਰ ਆਫ ਐਕਸਲੈਂਸ ਹੈਗਾ ਹੈ ਤੇ ਮੋਗੇ ਵਿੱਚ ਹਾਈਟੈਕ ਵੈਜੀਟੇਬਲ ਸੈਂਟਰ ਹੈਗਾ। ਇਦਾਂ ਦੇ ਸੈਂਟਰ ਜਿਹੜੇ ਹਰ ਜ਼ਿਲ੍ਹੇ 'ਚ ਹੋਣ, ਤਾਂ ਜੋ ਇਹ ਇੱਕ ਚਾਨਣ ਮੁਨਾਰੇ ਬਣ ਸਕਣ ਕਿਸਾਨਾਂ ਦੇ ਲਈ। ਲੋਕੀ ਆਪਣੀ ਖੇਤੀ ਮਾਡਲਾਂ ਨੂੰ ਦੇਖ ਸਕਣ ਕਿ ਜਿਹੜੇ ਲਾਹੇਵੰਦ ਖੇਤੀ ਮਾਡਲ ਨੇ, ਉਹਨਾਂ ਨੂੰ ਅਪਣਾ ਸਕਣ ਤੇ ਇਹਦੀਆਂ ਸਿਖਲਾਈ ਤੇ ਟ੍ਰੇਨਿੰਗਾਂ ਬਾਗਬਾਨੀ ਵਿਭਾਗ ਵੱਲੋਂ ਲੈ ਕੇ ਆਪਣਾ ਜਿਹੜਾ ਖੇਤੀ ਦਾ ਕਿੱਤਾ ਉਹ ਵਧੀਆ ਪ੍ਰਫੁੱਲਤ ਕਰ ਸਕਣ, ਤਾਂ ਜੋ ਖੇਤੀ ਨੂੰ ਇੱਕ ਲਾਹੇਵੰਦ ਕਿੱਤਾ ਬਣਾਇਆ ਜਾ ਸਕੇ।